ਪਰ ਨਾ ਮੌੜ ਹੈ, ਬਾਬਾ ਰੋਡੇ ਸ਼ਾਹ ਦੇ ਗੋਲਕ ਨੂੰ ਲੁੱਟ ਕੇ ਖਾਈ ਜਾ ਰਿਹਾ। ਅਸੀਂ ਪਿਛਲੀ ਵਾਰ ਦੀ ਗੱਲ ਦੱਸਦੇ ਹਾਂ, ਇਹ ਚੋਰੀ ਗੋਲਕ ਗਿਣ ਰਹੇ ਸੀ, ਅਸੀਂ ਉੱਤੇ ਪਹੁੰਚ ਗਏ ਤੇ ਅਸੀਂ ਉਹ ਜਿਹੜਾ ਪੈਸਾ ਸੀ ਉਹ ਆਪਦੇ ਕਬਜ਼ੇ 'ਚ ਲਿਆ। ਤਾਂ ਤੁਸੀਂ ਵੇਖ ਸਕਦੇ ਆ, ਇਹ ਆਰਟੀਆਈ ਦਾ ਜਵਾਬ ਮਿਲਿਆ, ਇਕੱਤੀ ਇੱਕ ਪੱਚੀ ਤੱਕ ਕੋਈ ਸੰਸਥਾ ਰਜਿਸਟਰਡ ਨਹੀਂ ਸੀ। ਸਾਨੂੰ ਇਹ ਹੈ ਕਿ ਜਿਹੜਾ ਉਹ ਉੱਥੇ ਗੋਲਕ ਦਾ ਹਿਸਾਬ ਹੈ, ਵੀਹ ਇੱਕੀ ਸਾਲਾਂ ਦਾ ਇੱਕ ਹਿਸਾਬ ਦਿੱਤਾ ਜਾਵੇ, ਲੋਕਾਂ ਨੂੰ ਇਹ ਦੱਸਿਆ ਜਾਵੇ ਕਿ ਜਿਹੜਾ ਅਕਾਊਂਟ ਹੈ ਉਹ ਕਿਸ ਬੈਂਕ 'ਚ ਹੈ। ਉਹ
ਉੱਥੋਂ ਦੇ ਜਿਹੜੇ ਨੇੜਲੇ ਪਿੰਡਾਂ ਦੇ ਲੋਕ ਆ, ਇਹੀ ਪੁੱਛ ਰਹੇ ਵੀ ਤੁਹਾਡੇ ਕੋਲੇ ਕਿੰਨੇ ਅਮਾਉਂਟ ਪਿਆ, ਵੀ ਇਹ ਹੁਣ ਜਗ੍ਹਾ ਜਿਹੜੀ ਬਣੀ ਵੀ ਆ ਇਹ ਜੰਗਲਾਤ ਮਹਿਕਮੇ ਦੇ ਥਾਂ 'ਚ ਬਣੀ ਵੀ। ਨਾ ਉਹ ਮੂਹਰੇ ਆ ਕੇ ਕੋਈ ਜਗ੍ਹਾ ਕਹਿੰਦਾ ਵੀ ਮੈਂ ਆਪਾਂ ਜਗ੍ਹਾ ਲੈ ਲੈਂਦੇ ਸਾਰੇ ਜਣੇ ਰਲ ਕੇ ਇਕੱਠੇ ਹੋ ਕੇ, ਨਾ ਕੋਈ ਕਮੇਟੀ ਦੇ ਮੈਂਬਰ ਕੋਈ ਮਤਾ ਵਿਖਾਉਂਦਾ ਵੀ ਸਾਡੇ ਆ ਮਤੇ ਪਏ ਵੇ ਆ, ਜਾਂ ਅਸੀਂ ਚੋਣ ਕਰਦੇ ਸਾਲ ਮਗਰੋਂ। ਪੱਚੀਆਂ ਸਾਲਾਂ ਦਾ ਉਸ ਜਗ੍ਹਾ ਤੇ ਆਪਦੀ ਦਬਦਬਾ ਬਣਾਈ ਬੈਠਾ, ਇਹਨਾਂ ਨੂੰ ਸਗੋਂ ਡਰਾਉਂਦਾ ਧਮਕਾਉਂਦਾ ਵੀ ਰਹਿੰਦਾ ਹੈ ਵੀ ਤੁਸੀਂ ਜੇ ਬੋਲੇ ਮੈਂ ਐਂ ਕਰ ਦੂੰਗਾ। ਪਿਛਲੇ ਦਿਨੀ ਤੁਸੀਂ ਇਸ ਗੱਲ ਦਾ ਵੇਖਿਆ ਵੀ ਹੋਣਾ ਵੇਰਵਾ ਵੀ ਉੱਥੇ ਕੋਈ ਫਾਇਰਿੰਗ ਵੀ ਹੋਈ ਹੈ।
ਇਹ ਪੈਸੇ ਦਾ ਰੌਲਾ ਹੀ ਹੈ ਸਾਰਾ ਜੀ?
ਨਹੀਂ ਨਹੀਂ, ਪੈਸੇ ਦਾ ਰੌਲਾ ਨਹੀਂ ਸਾਡਾ। ਸਾਨੂੰ ਤਾਂ ਇਹ ਵੀ ਇਹ ਉੱਥੇ ਦੱਬ ਦਬੀ ਬੈਠਾ ਵੀ ਸਾਂਝਾ ਥਾਂ ਸਾਰਿਆਂ ਦਾ, ਸਾਂਝੇ ਥਾਂ ਹੋਣ ਦੇ ਬਾਵਜੂਦ ਵੀ ਪੱਚੀਆਂ ਸਾਲਾਂ 'ਚ ਲੋਕ ਇਹਨੂੰ ਇਕੱਲੇ ਨੂੰ ਪ੍ਰਧਾਨ ਬਣਾਈ ਜਾਂਦੇ, ਉੱਥੇ ਹੋਰ ਕੋਈ ਬੰਦਾ ਹੀ ਨਹੀਂ ਕੇਵਲ ਉਸ ਸੰਸਥਾ ਨੂੰ ਚਲਾਉਣ ਵਾਸਤੇ।
ਮੇਰੇ ਨਾਲ ਇਹ ਰੰਜਿਸ਼ ਕਰਦੇ ਆ ਜੀ। ਮੈਂ ਇਹਨੂੰ ਹੁਣ ਵੀ ਕਹਿਣਾ, ਜੇ ਕੋਈ ਗੱਲ ਆ ਤਾਂ ਮੈਂ ਨਾ ਬਾਬੇ ਰੋਡੇ ਸ਼ਾਹ ਤੋਂ ਦੋ ਕਿਲੋਮੀਟਰ ਉਧਰ ਤੇ ਦੋ ਕਿਲੋਮੀਟਰ ਉਧਰ ਕਰ, ਬਾਬੇ ਨੂੰ ਵਿੱਚ ਨਾ ਪਾਉਣ, ਕਿਉਂਕਿ ਮੈਂ ਸ਼ਾਂਤੀਪੂਰਨ ਬੰਦਾ, ਨਾ ਇੱਥੇ ਮੈਂ ਲੜਾਈ ਕੀਤੀ ਨਾ ਕਰਨੀ। ਮਗਲੀ ਵਾਰੀ ਇਹਨਾਂ ਨੇ ਜਿਹੜਾ ਮੇਲਾ ਕਰਾਇਆ ਸਾਡੀਆਂ ਦੋਵਾਂ ਪੰਚਾਇਤਾਂ ਨੇ ਰਲ ਕੇ, ਮੈਂ ਨਹੀਂ ਸੀਗਾ ਵੀ ਲੜਾਈ ਨਾ ਹੋਵੇ, ਤੇ ਉਹ ਪੈਸੇ ਵੀ ਗੋਲਕ ਚੋਂ ਵਰਤ ਕੇ ਇਹਨਾਂ ਨੇ ਕਰਾਇਆ। ਮੈਂ ਹਾਲਾਂਕਿ ਜਦੋਂ ਮੈਂ ਮੇਲੇ ਕਰਾਉਂਦਾ ਮੈਂ ਸਾਰੇ ਬਾਹਰੋਂ ਭੇਜ ਕੇ। ਬਾਈ ਜੀ ਆਪਸੀ ਰੰਜਿਸ਼ ਤੁਹਾਨੂੰ ਦੱਸਿਆ ਵੀ ਜਿਹੜੇ ਤਿੰਨ ਬੰਦੇ ਰੌਲਾ ਪਾਉਂਦੇ ਆ, ਉਹਨਾਂ ਦੇ ਇੱਕ ਨੇ ਤਾਂ ਆਪਦੇ ਚਾਚੇ ਦੀ ਜ਼ਮੀਨ ਦਾ ਨਾਂ ਕਰਾ ਲਈ ਸੀ, ਇੱਕ ਜਿਹੜਾ ਦੂਜਾ ਉਹਨੇ ਮੇਰੀ ਕੁੜਮਣੀ ਦੀ ਕੋਠੀ ਨੱਪੀ ਸੀ, ਤੇ ਤੀਜਾ ਜਿਹੜਾ ਹੈਗਾ ਉਹ ਗਲਤ ਬੋਲਿਆ ਮੇਰੇ ਮੁੰਡੇ ਨੂੰ। ਆਹ ਆਹ ਗੱਲ ਆ ਬਾਤ, ਉਹ 'ਚ ਪੰਜ ਚਾਰ ਇਕੱਠੇ ਹੋ ਕੇ ਰੌਲਾ ਪਾਈ।
ਬਾਬਾ ਰੋਡੇ ਸ਼ਾਹ ਦੇ ਮੁਤਲਕ ਹੈ ਕਿ ਉੱਥੇ ਵੀਹ ਇੱਕੀ ਸਾਲ ਤੋਂ ਜਿਹੜੀ ਪੈਸੇ ਦੀ ਗੋਲਕ ਦੀ ਦੁਰਵਰਤੋਂ ਹੋ ਰਹੀ ਹੈ, ਉਹਦੇ ਮੁਤਲਕ ਤੁਹਾਨੂੰ ਅਸੀਂ ਕੋਈ ਜਾਣਕਾਰੀ ਦੇ ਰਹੇ ਹਾਂ। ਸਾਡੇ ਕੋਲ ਉੱਥੋਂ ਏਰੀਏ ਦੇ ਬੰਦੇ ਆਏ, ਜਿਨ੍ਹਾਂ ਵਿੱਚ ਆ ਸਾਡੇ ਨਾਲ ਬੈਠੇ ਸ਼ਮਸ਼ੇਰ ਸਿੰਘ ਜੀ ਹੈ, ਇਹ ਬਾਈ ਜੀ ਬੈਠੇ ਹੈ ਤੇ ਆ ਹੋਰ ਜਿੰਨੇ ਖੜੇ ਆ ਮਗਰ, ਤੇ ਇਹਨਾਂ ਦੇ ਨਾਲ ਅੱਜ ਕੱਲ ਜਿਹੜੀ ਉਹਨਾਂ ਨੇ ਇੱਕ ਨਵੀਂ ਆਪਣੀ ਸੁਸਾਇਟੀ ਬਣਾਈ ਹੈ, ਉਹਦੇ ਵਿੱਚ ਕੈਸ਼ੀਅਰ ਜਿਹਦਾ ਨਾਮ ਮਨਦੀਪ ਸਿੰਘ ਜੱਗੀ ਸਾਬਕਾ ਮੈਂਬਰ ਹੈ ਤੇ ਇੱਕ ਜਸਵਿੰਦਰ ਸਿੰਘ ਛੋਟਾ ਬਰਾੜ ਟਿੱਬੀ ਭਰਾਈ ਤੋਂ, ਇਹ ਬੰਦੇ ਹਾਜ਼ਰ ਸੀ ਕਿ ਯਾਰ ਭਰਾਓ ਆਓ ਆਪਾਂ ਜਿਹੜਾ ਪਰਨਾਮ ਮੋੜ ਹੈ ਬਾਬਾ ਰੋਡੇ ਸ਼ਾਹ ਦੇ ਗੋਲਕ ਨੂੰ ਲੁੱਟ ਕੇ ਖਾਈ ਜਾ ਰਿਹਾ। ਤੇ ਅੱਜ ਜਦੋਂ ਅਸੀਂ ਇਹ ਚਾਗਾ ਚੱਕਿਆ, ਅਸੀਂ ਪਿਛਲੀ ਵਾਰ ਦੀ ਗੱਲ ਦੱਸਦੇ ਹਾਂ, ਇਹ ਚੋਰੀ ਗੋਲਕ ਗਿਣ ਰਹੇ ਸੀ, ਅਸੀਂ ਉੱਤੇ ਪਹੁੰਚ ਗਏ ਤੇ ਅਸੀਂ ਉਹ ਜਿਹੜਾ ਪੈਸਾ ਸੀ ਉਹ ਆਪਦੇ ਕਬਜ਼ੇ 'ਚ ਲਿਆ। ਉਹ ਜਿਹੜਾ ਪੈਸਾ ਸੀ ਇਹਨਾਂ ਦਾ ਜੇ ਇੱਕ ਮੈਂਬਰ ਸਲਾਚੀ ਗੁਪਤਾ ਤੇ ਇੱਕ ਦੋ ਮੁੰਡੇ ਹੋਰ ਸੀ ਆਸ਼ੂ, ਉਹਨਾਂ ਦੇ ਰਾਹੀਂ ਅਸੀਂ ਸਾਂਝੀ ਜਗ੍ਹਾ ਜਿਹੜਾ ਬਾਰ ਐਸੋਸੀਏਸ਼ਨ ਦਾ ਸਾਬਕਾ ਪ੍ਰਧਾਨ ਰਿਹਾ ਸਤਿੰਦਰ ਪਾਲ ਸਿੰਘ ਲਾਡੀ ਸੰਧੂ, ਉਹਦੇ ਕੋਲੇ ਰੱਖਿਆ, ਜਿਸ ਵਿੱਚੋਂ ਅਸੀਂ ਮੇਲੇ ਤੇ ਵੀ ਖਰਚ ਕੀਤਾ ਤੇ ਸਾਲ ਭਰ ਤੋਂ ਜਿਹੜਾ ਡੇਰੇ ਦਾ ਬਿਜਲੀ ਦਾ ਬਿੱਲ ਨਹੀਂ ਭਰਿਆ ਗਿਆ ਸੀ, ਉਹ ਬਿੱਲ ਵੀ ਅਸੀਂ ਭਰਿਆ। ਤੇ ਬਾਕੀ ਜਿਹੜੀ ਹੈ ਉਹ ਗੱਲਬਾਤ ਹੋਰ ਜਿਹੜੀਆਂ ਹੋਈਆਂ, ਇਹ ਜਿਵੇਂ ਕਹਿੰਦੇ ਆ ਕਿ ਸਾਡੀ ਸੰਸਥਾ ਰਜਿਸਟਰਡ ਹੈ, ਆਹ ਸਾਡੇ ਕੋਲੇ ਆਰ ਟੀ ਆਈ ਪਾਈ ਵੀ ਹੈ, ਆ ਤੁਸੀਂ ਵੇਖ ਸਕਦੇ ਆ, ਇਹ ਆਰ ਟੀ ਆਈ ਦਾ ਜਵਾਬ ਮਿਲਿਆ ਇਕੱਤੀ ਇੱਕ ਪੱਚੀ ਤੱਕ ਕੋਈ ਸੰਸਥਾ ਰਜਿਸਟਰਡ ਨਹੀਂ ਸੀ। ਸਿਰਫ ਸਾਡੀ ਇੱਕੋ ਇੱਕ ਮੰਗ ਹੈ, ਸਾਨੂੰ ਕੋਈ ਇਹਨਾਂ ਤੇ ਦੁੱਖ ਨਹੀਂ, ਸਾਨੂੰ ਇਹ ਹੈ ਕਿ ਜਿਹੜਾ ਉਹ ਉੱਥੇ ਗੋਲਕ ਦਾ ਹਿਸਾਬ ਹੈ ਵੀਹ ਇੱਕੀ ਸਾਲਾਂ ਦਾ ਇੱਕ ਹਿਸਾਬ ਦਿੱਤਾ ਜਾਵੇ, ਲੋਕਾਂ ਨੂੰ ਇਹ ਦੱਸਿਆ ਜਾਵੇ ਕਿ ਜਿਹੜਾ ਅਕਾਊਂਟ ਹੈ ਉਹ ਕਿਸ ਬੈਂਕ 'ਚ ਹੈ, ਉਹ ਖਾਤਾ ਜਿਹੜਾ ਮਤਲਬ ਸੁਸਾਇਟੀ ਦਾ, ਇਹਨਾਂ ਦੀ ਸੁਸਾਇਟੀ ਦਾ ਖਾਤਾ ਕਿਸ ਬੈਂਕ 'ਚ ਹੈ, ਤੇ ਜਿਹੜਾ ਜਦੋਂ ਵੀ ਗੋਲਕ ਗਿਣਦੇ ਆ ਉਹ ਚੋਰੀ ਕਿਉਂ ਗਿਣਦੇ ਆ, ਲੋਕਾਂ ਦੇ ਸਾਹਮਣੇ ਸੰਗਤ ਦੇ ਸਾਹਮਣੇ ਕਿਉਂ ਨਹੀਂ ਗਿਣਿਆ ਜਾਂਦਾ। ਸਾਨੂੰ ਸਿਰਫ ਇੰਨੀ ਹੈ ਕਿ ਉਹ ਹਿਸਾਬ ਦੇਣ ਵੀਹ ਇੱਕੀ ਸਾਲ ਦਾ ਉਹ ਪੈਸਾ ਕਿੱਥੇ ਹੈ।
ਮੇਰਾ ਇਸ ਮਸਲੇ ਤੇ ਕਹਿਣਾ, ਬਾਕੀ ਦਾ ਡਿਟੇਲ ਤੁਹਾਨੂੰ ਬਾਈ ਸਵਰਨ ਸਿੰਘ ਨੇ ਦੱਸ ਹੀ ਦਿੱਤੀ ਹੈ। ਸਾਡਾ ਮਕਸਦ ਸਿਰਫ ਇੱਕੋ ਹੀ ਹੈ ਵੀ ਜਿਹੜਾ ਇਹਨੇ ਪੱਚੀ ਛੱਬੀ ਸਾਲਾਂ ਦਾ ਜੋ ਵੀ ਇਹਨੇ ਉੱਥੇ ਅਕਾਊਂਟ ਇਹਨੇ ਪੈਸੇ ਵਰਤੇ ਆ, ਉੱਥੋਂ ਦੇ ਜਿਹੜੇ ਨੇੜਲੇ ਪਿੰਡਾਂ ਦੇ ਲੋਕ ਆ ਇਹੀ ਪੁੱਛ ਰਹੇ ਆ ਵੀ ਤੁਹਾਡੇ ਕੋਲੇ ਕਿੰਨੇ ਅਮਾਉਂਟ ਪਿਆ, ਵੀ ਇਹ ਹੁਣ ਜਗ੍ਹਾ ਜਿਹੜੀ ਬਣੀ ਵੀ ਆ ਇਹ ਜੰਗਲਾਤ ਮਹਿਕਮੇ ਦੇ ਥਾਂ 'ਚ ਬਣੀ ਵੀ।
ਤੇ ਇਹ ਪਿੰਡਾਂ ਦੇ ਲੋਕਾਂ ਨੇ ਇਹਨਾਂ ਨੂੰ ਪੰਜ ਛੇ ਸਾਲਾਂ ਤੋਂ ਇਹਦੀਆਂ ਮਿੰਨਤਾਂ ਕਰ ਰਹੇ ਵੀ ਸਾਨੂੰ ਹਿਸਾਬ ਕਿਤਾਬ ਦੱਸ ਦੇ ਵੀ ਤੇਰੇ ਕੋਲੇ ਪੈਸੇ ਕਿੰਨੇ ਪਏ ਆ ਡੇਰੇ ਦੇ, ਵੀ ਆਪਾਂ ਕੋਈ ਮਰਲਾ ਦੋ ਮਰਲੇ ਮਗਰ ਜਗ੍ਹਾ ਲਈਏ। ਕੱਲ੍ਹ ਨੂੰ ਕਿਸੇ ਨੇ ਹਾਈ ਕੋਰਟ ਜਾ ਕੇ ਰਿਟ ਪਾਤੀ ਇਸ ਜਗ੍ਹਾ ਦੀ ਵੀ ਇਹ ਜਗ੍ਹਾ ਸੜਕ ਤੇ ਬਣਾਈ ਬੈਠੇ ਆ ਤੇ ਆਉਣ ਜਾਣ ਵਾਲੇ ਨੂੰ ਵਿਘਨ ਪੈਂਦਾ ਇਸ ਚੀਜ਼ ਤੇ। ਹਾਈ ਕੋਰਟ ਨੇ ਕੋਈ ਆਰਡਰ ਇਸ਼ੂ ਕਰਤੇ ਤੇ ਪ੍ਰਸ਼ਾਸਨ ਨੂੰ ਮੰਨਣੇ ਪੈਣੇ ਇਸ ਗੱਲ ਤੇ। ਇਸ ਦੇ ਬਾਵਜੂਦ ਵੀ ਇਹਨਾਂ ਦੀਆਂ ਮਿੰਨਤਾਂ ਕਰਨ ਦੇ ਬਾਵਜੂਦ ਵੀ ਚਾਰਾਂ ਪੰਜਾਂ ਸਾਲਾਂ ਤੋਂ ਨਾ ਤਾਂ ਉਹ ਇਸ ਗੱਲ ਦਾ ਦੱਸਦਾ ਹਿਸਾਬ ਕਿਤਾਬ, ਨਾ ਉਹ ਮੂਹਰੇ ਆ ਕੇ ਕੋਈ ਜਗ੍ਹਾ ਕਹਿੰਦਾ ਵੀ ਮੈਂ ਆਪਾਂ ਜਗ੍ਹਾ ਲੈ ਲੈਣਾ ਸਾਰੇ ਜਣੇ ਰਲ ਕੇ ਇਕੱਠੇ ਹੋ ਕੇ, ਨਾ ਕੋਈ ਕਮੇਟੀ ਦੇ ਮੈਂਬਰ ਕੋਈ ਮਤਾ ਵਿਖਾਉਂਦਾ ਵੀ ਸਾਡੇ ਆ ਮਤੇ ਪਏ ਵੇ ਆ, ਜਾਂ ਅਸੀਂ ਚੋਣ ਕਰਦੇ ਹਾਂ ਸਾਲ ਮਗਰੋਂ। ਪੱਚੀਆਂ ਸਾਲਾਂ ਦਾ ਉਸ ਜਗ੍ਹਾ ਤੇ ਆਪਦੀ ਦਬਦਬਾ ਬਣਾਈ ਬੈਠਾ, ਇਹਨਾਂ ਨੂੰ ਸਗੋਂ ਡਰਾਉਂਦਾ ਧਮਕਾਉਂਦਾ ਵੀ ਰਹਿੰਦਾ ਇਹ ਵੀ ਤੁਸੀਂ ਜੇ ਬੋਲੇ ਮੈਂ ਐਂ ਕਰ ਦੂੰਗਾ। ਪਿਛਲੇ ਦਿਨੀ ਤੁਸੀਂ ਇਸ ਗੱਲ ਦਾ ਵੇਖਿਆ ਵੀ ਹੋਣਾ ਵੇਰਵਾ ਵੀ ਉੱਥੇ ਕੋਈ ਫਾਇਰਿੰਗ ਵੀ ਹੋਈ ਆ। ਉਹ ਫਾਇਰਿੰਗ ਹੋਣ ਦੇ ਕਾਰਨ ਵੀ ਇਹੀ ਇਹੀ ਗੱਲਾਂ ਹੈਗੀਆਂ। ਹੋਰ ਜਿਹੜੇ ਕੋਈ ਨਵੇਂ ਬੰਦੇ ਆਵਾਜ਼ ਉਠਾਉਂਦੇ ਆ, ਜਾਂ ਤਾਂ ਉਹਨਾਂ ਨੂੰ ਖਰੀਦ ਲੈਂਦਾ ਇਹ, ਤੇ ਜਾਂ ਮਤਲਬ ਕਿਸੇ ਨਾਲ ਕਿਸੇ ਪ੍ਰੈਸ਼ਰ 'ਚ ਇਹਨਾਂ ਨੂੰ ਉੱਥੋਂ ਬੋਲਣ ਨਹੀਂ ਦਿੰਦਾ। ਇਸ ਕਰਕੇ ਸਾਡਾ ਇਸ਼ੂ ਇਹੀ ਆ ਵੀ ਇਹ ਸੰਸਥਾ ਦਾ ਪ੍ਰਸ਼ਾਸਨ ਵੀ ਇਸ ਇਸ ਤੇ ਧਿਆਨ ਦੇਵੇ ਵੀ ਇਹਦੀ ਵੈਰੀਫਿਕੇਸ਼ਨ ਕੀਤੀ ਜਾਵੇ ਵੀ ਇਹਦੇ ਕੋਲੇ ਕੋਈ ਹੈ ਕਾਗਜ਼ ਪੱਤਰ ਹੈਗਾ, ਜਾਂ ਇਹ ਗੋਲਕ ਘਰੋਂ ਹੀ ਚੱਕ ਕੇ ਲੈ ਜਾਂਦਾ ਸੀਗਾ, ਵੀ ਸਾਰਾ ਸਿਸਟਮ ਹੀ ਇਹ ਖਾਈ ਜਾਂਦਾ।
ਬਾਈ ਸਭ ਤੋਂ ਪਹਿਲਾਂ ਤਾਂ ਤੁਹਾਡੇ ਸਾਰੇ ਭਰਾਵਾਂ ਦਾ ਮੈਂ ਜੀ ਆਇਆਂ ਕਹਿੰਦਾ। ਉਸ ਤੋਂ ਬਾਅਦ ਜਿਹੜਾ ਇਹਨੇ ਕਿਹਾ ਵੀ ਕਮੇਟੀ ਕਿਤੇ ਰਜਿਸਟਰ ਨਹੀਂ, ਆਹ ਪੇਪਰ ਲੈ ਲਓ, ਦੋ ਹਜ਼ਾਰ ਇੱਕ ਦੀ ਰਜਿਸਟਰ ਹੈ, ਚਾਰ ਸੌ ਦਸ ਨੰਬਰ ਹੈ। ਹੁਣ ਇਹ ਸਾਰੀ ਫੀਸ ਭਰ ਕੇ ਦੋ ਹਜ਼ਾਰ ਪੱਚੀ ਛੱਬੀ ਤੱਕ ਨਿਊ ਕਰਾਈ ਹੈ। ਸਾਰੇ ਜਿਹੜੇ ਹੁਣ ਇੱਕ ਕਹਿੰਦੇ ਇੱਕ ਵਾਰ ਕਰਾਏ ਨਹੀਂ ਗਏ, ਇਹ 'ਚੋਂ ਕੁਛ ਬੰਦਿਆਂ ਦੀ ਡੈਥ ਹੋ ਗਈ ਸੀ, ਜਿਨ੍ਹਾਂ ਦੇ ਉਹਨਾਂ ਦੇ ਬੰਦੇ ਪਾਏ ਗਏ ਗਿਆਰਾਂ ਮੈਂਬਰ ਇਹਦੇ ਵਿੱਚ। ਆਹ ਅਸੀਂ ਮਨਜ਼ੂਰੀ ਲੈ ਕੇ ਆਏ ਹਾਂ, ਜਿਹੜੀ ਕਿ ਸਪੀਕਰ ਆਪਾਂ ਲਾਉਣੇ ਆ ਅਮ, ਸ਼ਾਮ ਨੂੰ ਸੱਤ ਵਜੇ। ਜਿਹੜੇ ਇਹ ਕਹਿੰਦੇ ਗੱਲੇ ਕਰਨ ਦੀ ਗੱਲ ਹੈ, ਆਹ ਦੋ ਤਿੰਨ ਦਿਨ ਪਹਿਲਾਂ ਸਾਰੀ ਕਮੇਟੀ ਨੇ ਸਾਡੀ ਨੇ ਮਤਾ ਪਾ ਕੇ ਗੱਲਾ ਖੋਲ੍ਹਿਆ, ਗੱਲਾ ਖੋਲ੍ਹ ਕੇ ਉੱਤੇ ਮਸੀਤ ਬਣੀ ਵੀ ਹੈ ਤੇ ਉਹਦੇ ਵਿੱਚ ਅਸੀਂ ਗਿਣਿਆ।
ਹੁਣ ਤੱਕ ਤੁਹਾਡੀ ਸੁਸਾਇਟੀ ਕੋਲ ਕਿੰਨਾ ਬਕਾਇਆ ਪਿਆ, ਕਿ ਅਕਾਊਂਟ ਕਿਹੜੀ ਬੈਂਕ 'ਚ ਆ, ਇਹ ਵੀ ਉਹਨਾਂ ਨੇ ਪੁੱਛਿਆ ਹੈ।
ਅਕਾਊਂਟ ਸਾਡਾ ਹੈਗਾ ਜੀ ਆਪਣੇ ਗ੍ਰਾਮੀਣ ਬੈਂਕ, ਉਹਦੇ ਸਾਹਮਣੇ ਜਿਹੜਾ ਮਲਹੋਤਰੇ ਦੇ ਨਾਲ ਹੈ। ਪਰ ਗੱਲ ਇਹ ਵੀ ਇੰਨੇ ਤਾਂ ਪੈਸੇ ਵੱਧਦੇ ਨਹੀਂ ਜਿਹੜੇ ਖਾਤੇ 'ਚ ਜਾਏ ਜਾਣ। ਕੀ ਹੋਇਆ ਵੀ ਮੈਂ ਦੋ ਹਜ਼ਾਰ ਅਠਾਰਾਂ 'ਚ ਕੈਨੇਡਾ 'ਚੋਂ ਆਇਆ, ਸਤਾਰਾਂ ਤੱਕ ਤਾਂ ਸਾਰਾ ਜਿਹੜਾ ਹਿਸਾਬ ਕਿਤਾਬ ਸੀਗਾ ਮੇਰੇ ਤੇ ਪਰਚਾ ਹੋ ਗਿਆ ਸੀ ਸੋਲਾਂ 'ਚ। ਉਹ ਸਾਰਾ ਇਹਨਾਂ ਨੇ ਕਿਹਾ ਵੀ ਇਹਨੇ ਪ੍ਰਣਾਮ ਨੇ ਇੰਨੀ ਜ਼ਮੀਨ ਬਣਾ ਲਈ ਜੇ ਉਹ ਉਹ ਸਾਰਾ ਹਿਸਾਬ ਕਿਤਾਬ ਡੀ ਸਾਹਿਬ ਨੇ ਲਿਆ, ਉਹ ਡੀ ਸਾਹਿਬ ਦੇ ਕੋਲ ਹੀ ਹੈ, ਸਾਡੇ ਉਹਦੇ ਕਾਗਜ਼ ਪੱਤਰ ਸਾਰੇ ਉਹਨਾਂ ਕੋਲ ਹੀ ਹੈ। ਉਸ ਤੋਂ ਬਾਅਦ ਮੈਂ ਅਠਾਰਾਂ 'ਚ ਗਿਆ ਤੇ ਉੱਨੀ 'ਚ ਆਇਆ। ਜਦੋਂ ਮੈਂ ਉੱਨੀ ਦੇ ਵਿੱਚ ਆਇਆ ਤਾਂ ਬਾਬੇ ਦੇ ਸਿਰ ਸਾਢੇ ਤਿੰਨ ਲੱਖ ਰੁਪਈਆ ਕਰਜ਼ਾ ਕਰੀ ਬੈਠੇ ਸੀ, ਜਿਹਦੇ ਵਿੱਚ ਡੇਢ ਲੱਖ ਰੁਪਈਆ ਦਾ ਬਿੱਲ ਹੀ ਸੀ ਤੇ ਉਹ ਟਰਾਂਸਫਾਰਮਰ ਆ ਉਹ ਵੀ ਮੇਰੇ ਨਾਂ ਤੇ ਹੈ। ਦੂਜੀ ਲੋਕਾਂ ਦੀ ਲੈਣ ਦੇਣੀ ਸੀਗੀ ਸੌਦੇ ਦੀ ਹੋਰ ਸਾਰੀ। ਉਹ ਫਿਰ ਮੈਂ ਇਹਨਾਂ ਨੂੰ ਕਿਹਾ ਵੀ ਉਹ ਨਿਭਾ ਨਹੀਂ ਹੁੰਦਾਗਾ, ਆਪਾਂ ਜਿਹੜਾ ਹੈਗਾ ਸਾਰਾ ਗੱਲਾ ਇਕੱਠਾ ਕਰੀਏ। ਜੋ ਬਾਬੇ ਦੇ ਉਧਰ ਉਹ ਵੀ ਮੱਥਾ ਟਿਕਾਉਂਦਾ ਸੀਗਾ, ਤਿੰਨੀ ਥਾਈਂ ਦਾ ਮੱਥੇ ਟੇਕਦੇ ਸੀਗੇ, ਜਿਹੜਾ ਇਕੱਲਾ ਗੱਲੇ 'ਚ ਪੈਂਦਾ ਸੀ ਉਹ ਵੀ ਪੈਸਾ ਰਹਿੰਦਾ ਸੀ, ਦੂਜਾ ਹੀ ਲੈ ਜਾਂਦੇ ਸੀ। ਉਹ ਜੋ ਇਕੱਠਾ ਹੋਇਆ ਤਾਂ ਉਹ 'ਚ ਤਰਾਸੀ ਹਜ਼ਾਰ ਰੁਪਈਆ ਮਹੀਨੇ ਬਾਅਦ ਕੱਢਿਆ। ਅਸੀਂ ਫਿਰ ਬਾਬੇ ਨੂੰ ਪੁੱਛਿਆ ਵੀ ਤੈਨੂੰ ਕਿੰਨਾ ਪੈਸੇ ਅੱਗੇ ਪੰਜ ਹਜ਼ਾਰ ਤੋਂ ਦਿੰਦੇ ਸੀ ਅਸੀਂ, ਤੇ ਉਹ ਕਹਿੰਦਾ ਮੈਨੂੰ ਬਾਰਾਂ ਤੇਰਾਂ ਹਜ਼ਾਰ ਬਣਦਾ। ਅਸੀਂ ਸਾਰਿਆਂ ਨੇ ਗੱਲ ਕਰਕੇ ਤੀਜਾ ਹਿੱਸਾ ਬਾਬੇ ਨੂੰ ਤਰਾਸੀ ਹਜ਼ਾਰ ਦਾ, ਜੇ ਲੱਖ ਨਿਕਲਿਆ ਤਾਂ ਤੇਤੀ ਹਜ਼ਾਰ ਉਹ ਬਾਬੇ ਨੂੰ ਦੁੱਲੇ ਖਾਨ ਨੂੰ ਦਿੰਦੇ ਰਹੇ ਅਸੀਂ। ਜਿਹੜਾ ਦੂਜਾ ਸੀਗਾ ਉਹ ਖਰਚੇ ਹੀ ਸੀ ਸਾਡਾ, ਹਰ ਵੀਰਵਾਰ ਤਾਂ ਲੰਗਰ ਲਾਉਣੇ ਅਸੀਂ। ਹੋਰ ਟੂਟੀਆਂ ਦੇ, ਮੋਟਰਾਂ ਦੇ, ਕਦੇ ਮੋਟਰ ਸੜ ਗਈ, ਕਦੇ ਕੁਛ ਹੋ ਗਏ, ਉਹ ਪੈਸੇ ਜਿੰਨੇ ਕੁ ਪਹਿਲਾਂ ਕਿਰਾਏ ਆ ਜਮ੍ਹਾਂ ਉਹ ਹੈਗੇ ਆ, ਖਾਤਾ ਉਵੇਂ ਪਿਆ।
ਫਿਰ ਕਾਹ ਤੋਂ ਚਾਰ ਪੰਚਾਇਤਾਂ ਇਕੱਠੀਆਂ ਹੋਈਆਂ ਫਿਰ ਤੁਹਾਡੇ ਖਿਲਾਫ ਅੱਜ ਉੱਥੇ ਕਾਹ ਤੋਂ ਇਕੱਠੀਆਂ ਹੋਈਆਂ, ਤੁਹਾਨੂੰ ਕੀ ਲੱਗਦਾ ਕੀ ਕਾਰਨ?
ਪੰਚਾਇਤਾਂ ਕਿਉਂ ਇਕੱਠੀਆਂ ਹੋਈਆਂ ਜੀ? ਇਹਨਾਂ 'ਚ ਇੱਕ ਸਤਨਾਮ ਸਿੰਘ ਹੈ ਉਹ ਉਹਨੇ ਆਪਦੇ ਤਾਏ ਦੀ ਜ਼ਮੀਨ, ਉਹਦੀ ਹੋ ਗਈ ਸੀ ਡੈਥ, ਇਹਨਾਂ ਡੈਥ ਨਹੀਂ, ਗਵਾਚ ਗਿਆ ਸੀ ਉਹ।
ਜੀ,
ਇਹਨਾਂ ਨੇ ਸਮਾਂ ਰਹਿੰਦੇ ਹੀ ਉਹਦੀ ਜਿਹੜੀ ਜ਼ਮੀਨ ਸੀਗੀ ਉਹ ਆਪਦੇ ਨਾਲ ਗਲਤ ਵਸੀਅਤ ਬਣਾ ਕੇ ਤੇ ਉਹਦੇ 'ਚ ਮੱਘਰ ਦਾ ਹੀ ਪਰਚਾ ਹੋਇਆ ਸੀ। ਮੱਘਰ ਨੂੰ ਪੁੱਛ ਲਓ ਜੀ, ਮੱਘਰ ਦੇ ਸਾਈਨ ਸੀਗੇ। ਉਹ ਜ਼ਮੀਨ ਦਾ ਜਦੋਂ ਉਹਦਾ ਸਾਰਾ ਕੁਝ ਸਿਸਟਮ ਬਣ ਗਿਆ, ਉਹ ਤੋਂ ਬਾਅਦ ਜਿਹੜੇ ਹਿੱਸੇਦਾਰਾਂ ਸੀ ਉਹਨਾਂ ਨੇ ਸਾਨੂੰ ਵੇਚਿਆ। ਉਹ 'ਚ ਇਹਨਾਂ ਦੇ ਇੱਕ ਤਾਂ ਸਤਨਾਮ ਦੇ ਪਰਚਾ ਹੋਇਆ ਹੋਇਆ, ਇੱਕ ਨੇ ਇੱਟਾਂ ਚੱਕੀਆਂ ਸਾਡੇ ਚੋਰੀ ਦਾ ਪਰਚਾ ਹੋਇਆ ਹੋਇਆ, ਇੱਕ ਨੇ ਉਹਦੇ ਨਾਲ ਜੱਗੀ ਹੈ। ਜਿਹੜਾ ਜੱਗੀ ਹੈ ਉਹਨੇ ਮੇਰੀ ਕੁੜਮਣੀ ਦੀ ਕੋਠੀ ਨਾਪੀ ਸੀ, ਉਹ ਸੀ ਛੜਾਈ ਤਾਂ ਉਲਟ ਹੈ। ਤੀਜਾ ਜਿਹੜਾ ਸੰਧੂ ਦਾ ਸਵਰਨ ਹੈ, ਨਹੀਂ ਸਵਰਨ ਹੈਗਾ, ਸ਼ਮਸ਼ੇਰ ਹੈ, ਇਹਦੇ ਮੇਰਾ ਬੇਟਾ ਬਾਹਰੋਂ ਆਇਆ ਸੀਗਾ, ਉਹਨੂੰ ਗਲਤ ਬੋਲਿਆ, ਕਹਿੰਦਾ ਜੇ ਤੂੰ ਪ੍ਰਧਾਨ ਦਾ ਤਾਂ ਮਾਰ ਫੈਰ, ਤੇ ਸਾਡੇ ਸ਼ੋਰੇ ਦੇ ਫੈਰ ਮਾਰਿਆ। ਆ ਤਿੰਨ ਚਾਰ ਬੰਦੇ ਇਹਦੀ ਰੰਜਿਸ਼ ਕਰਕੇ ਇਹ ਮੇਰੇ ਨਾਲ ਕਰਦੇ ਆ, ਜੋ ਵੀ ਇਹ ਮੇਰੇ ਨਾਲ ਇਹ ਰੰਜਿਸ਼ ਕਰਦੇ ਆ ਜੀ। ਮੈਂ ਇਹਨੂੰ ਹੁਣ ਵੀ ਕਹਿਣਾ, ਜੇ ਕੋਈ ਗੱਲ ਆ ਤੇ ਮੈਂ ਨਾ ਬਾਬੇ ਰੋਡੇ ਸ਼ਾਹ ਤੋਂ ਦੋ ਕਿਲੋਮੀਟਰ ਉਧਰ ਤੇ ਦੋ ਕਿਲੋਮੀਟਰ ਉਧਰ ਹੋ ਕੇ ਕਰ, ਬਾਬੇ ਨੂੰ ਵਿੱਚ ਨਾ ਪਾਉਣ, ਕਿਉਂਕਿ ਮੈਂ ਸ਼ਾਂਤੀਪੂਰਨ ਬੰਦਾ, ਨਾ ਇੱਥੇ ਮੈਂ ਲੜਾਈ ਕੀਤੀ ਹੈ, ਨਾ ਕਰਨੀ ਹੈ। ਹੁਣ ਮੇਰੇ ਨਾਲ ਸਾਰੇ ਮੈਂਬਰ ਜਿਹਨੇ ਗਿਆਰਾਂ ਮੈਂਬਰ ਹੈ, ਆਸੇ ਪਾਸੇ ਪਿੰਡਾਂ ਦਾ ਸਾਨੂੰ ਵੀ ਸਹਿਯੋਗ ਹੈਗਾ। ਰੌਲਾ ਸਿਰਫ ਇਹ ਰੰਜਿਸ਼ ਹੈ।